ਜੀ ਹੁਣ ਇਸ ਪਿੰਡ 'ਚ ਮੇਲੇ ਵੀ ਲੱਗਣਗੇ ਤੇ ਵਣਜਾਰੇ ਵੀ ਆਉਣਗੇ।
ਪਰ ਪੁੱਤਰ, ਤੂੰ ਮੈਨੂੰ ਇੱਕ ਗੱਲ ਦੱਸ, ਤੁਸੀਂ ਸਾਡੇ ਪਿੰਡ ਤੋਂ ਰੁੱਸ ਕਿਉਂ ਗਏ?
ਅਸੀਂ ਰੁੱਸੇ ਨਹੀਂ ਜੀ। ਇਹ ਸਾਡੇ ਵਣਜਾਰਿਆਂ ਦਾ ਇੱਕ ਮੰਤਕ ਆ ਕਿ ਜਿਹੜੇ ਪਿੰਡ 'ਚ ਸਾਡੇ ਨਾਗਰਾਜ ਮਰ ਜਾਣ, ਅਸੀਂ ਉੱਥੇ 21 ਸਾਲ ਤੱਕ ਪੈਰ ਨਹੀਂ ਧਰਦੇ। ਹੁਣ ਲੋਕਾਂ ਨੂੰ ਤਾਂ ਇਹੀ ਦਿਸਿਆ ਕਿ ਸਾਡੀ ਬਸਤੀ ਨੂੰ ਅੱਗ ਲੱਗ ਗਈ, ਪਰ ਅਸਲ 'ਚ ਉਸ ਅੱਗ 'ਚ ਸਾਡੇ ਨਾਗਰਾਜ ਵੀ ਮਰ ਕੇ ਸਵਾਹ ਹੋ ਗਏ ਸੀ। ਫਿਰ ਬਾਪੂ ਜੀ ਨੇ ਦੱਸਿਆ ਕਿ ਉਸ ਸ਼ਰਾਪ ਨੂੰ ਮਿਟਾਉਣ ਲਈ ਵਣਜਾਰਿਆਂ ਦਾ ਇੱਕ ਪਲੋਥੀ 21 ਸਾਲ ਬਾਅਦ ਉਸ ਪਿੰਡ 'ਚ 21 ਦਿਨਾਂ ਲਈ ਸੇਵਾ ਕਰਦਾ ਉਸ ਪਿੰਡ ਦੀ। ਤੇ ਹੁਣ ਮੈਂ ਉਹ 21 ਦਿਨਾਂ ਲਈ ਸੇਵਾ ਕਰਨ ਆਇਆ ਇੱਥੇ, ਉਹ ਸ਼ਰਾਪ ਨੂੰ ਮਿਟਾਉਣ ਲਈ।
ਅੱਛਾ ਅੱਛਾ, ਫਿਰ ਤਾਂ ਬੜੀ ਖੁਸ਼ੀ ਵਾਲੀ ਗੱਲ ਆ।
ਤੇ ਜੇ ਤੁਹਾਡੀ ਇਜਾਜ਼ਤ ਹੋਵੇ ਤੇ ਮੈਂ 21 ਦਿਨਾਂ ਲਈ ਇਸ ਗੁਰਦੁਆਰੇ 'ਚ ਰਹਿ ਸਕਦਾ?
ਮੈਂ ਕੌਣ ਹੁੰਨਾ ਇਜਾਜ਼ਤ ਦੇਣ ਵਾਲਾ ਪੁੱਤਰ? ਇਹ ਤਾਂ ਪਰਮਾਤਮਾ ਦਾ ਘਰ ਆ। ਇੱਥੇ ਕਿਸੇ ਨੂੰ ਵੀ ਕਿਸੇ ਵੇਲੇ ਵੀ ਆਉਣ ਜਾਣ ਦੀ ਕੋਈ ਰੋਕ ਟੋਕ ਨਹੀਂ। ਉਹ ਪਿਛਲੇ ਪਾਸੇ ਨਾ ਕਮਰੇ ਬਣੇ ਹੋਏ ਆ।
ਅੱਛਾ ਜੀ।
ਤੇ ਤੈਨੂੰ ਮੈਂ ਇੱਕ ਕਮਰਾ ਖੋਲ ਦੇਣਾ।
ਠੀਕ ਹੈ ਜੀ।
ਤੇ ਤੂੰ ਜਿੰਨੀ ਦੇਰ ਤੱਕ ਮਰਜ਼ੀ ਆ ਰਹਿ ਇੱਥੇ।
ਧੰਨਵਾਦ ਜੀ, ਧੰਨਵਾਦ।
ਖਰੇ ਤੇਰੇ ਆਉਣ ਦੀ ਵਜ੍ਹਾ ਕਰਕੇ ਹੀ ਇਸ ਪਿੰਡ ਦੇ ਖੇੜੇ ਤੇ ਖੁਸ਼ੀਆਂ ਲੌਟ ਆਉਣ।
ਹੁਣ ਇਸ ਪਿੰਡ ਦੇ ਖੇੜੇ ਤੇ ਖੁਸ਼ੀਆਂ ਹੀ ਵਾਪਸ ਕਰਨ ਆਇਆ ਜੀ ਮੈਂ।
ਚਾਚਾ।
ਆਜਾ ਪੁੱਤਰ, ਆਜਾ।
ਅਸਲਾਮ ਵਾਲੇਕੁਮ ਚਾਚਾ।
ਵਾਲੇਕੁਮ ਅਸਲਾਮ।
ਅਸਲਾਮ ਵਾਲੇਕੁਮ ਚਾਚੀ, ਅੰਮੀ ਨੇ ਨਿਆਜ਼ ਭੇਜੀ ਹੈ।
ਆਜਾ ਬੈਠ ਪੁੱਤਰ। ਤੇਰੀ ਅੰਮੀ ਬੜੀ ਚੰਗੀ ਹੈ ਪੁੱਤਰ, ਜਦੋਂ ਵੀ ਨਿਆਜ਼ ਦੇਵੇ ਸਾਨੂੰ ਨਹੀਂ ਭੁੱਲ।
ਲੈ ਭੁੱਲਣਾ ਕਿਉਂ ਹੈ ਚਾਚਾ ਜੀ? ਕਿੰਨੇ ਕੁ ਖਾਨਦਾਨ ਹੈ ਇਸ ਪਿੰਡ 'ਚ? 4-5 ਹੀ ਤਾਂ ਹੈ, ਫਿਰ ਭੁੱਲਣ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਇਹ ਗੱਲ ਦੁਬਾਰਾ ਨਾ ਕਹੀਂ। ਇਹ ਪਿੰਡ ਵੀ ਸਾਡਾ ਤੇ ਅਸੀਂ ਵੀ ਇੱਥੇ ਦੇ ਆ। ਇਹਨਾਂ ਨੇ ਸਾਨੂੰ ਕਦੀ ਮਹਿਸੂਸ ਨਹੀਂ ਹੋਣ ਦਿੱਤਾ ਕਿ ਅਸੀਂ ਓਪਰੇ ਆ।
ਕਹਿ ਤਾਂ ਤੁਸੀਂ ਸਹੀ ਰਹੇ ਹੋ ਚਾਚੀ ਜੀ, ਗੱਲ ਹੈ ਵੀ ਠੀਕ ਹੈ। ਅਸੀਂ ਆਜ਼ਾਦੀ ਦੇ ਨਾਲ 5 ਵਕਤ ਦੀ ਇੱਥੇ ਨਮਾਜ਼ ਪੜ੍ਹਦੇ ਵਾਂ, ਆਜ਼ਾਦੀ ਦੇ ਨਾਲ ਮਸੀਤੇ ਵਿੱਚ ਵਾਂਗ ਦਿੰਦੇ ਵਾਂ, ਕਿਸੇ ਦੀ ਕੋਈ ਰੋਕ ਟੋਕ ਹੀ ਨਹੀਂ ਹੈ। ਪਤਾ ਨਹੀਂ ਮੇਰੇ ਮੂੰਹੋਂ ਕਿਵੇਂ ਨਿਕਲ ਗਿਆ।
ਅੰਮੀ ਨੂੰ ਵੀ ਨਾਲ ਲੈ ਆਣਾ ਸੀ।
ਚਾਚੀ, ਅੰਮੀ ਤੇ ਮੈਂ ਜਾ ਰਿਹਾ ਉੱਚਾ ਪਿੰਡ, ਤੇ ਉੱਥੇ ਜਾਣ ਦੀ ਤਿਆਰੀ ਕਰ ਰਹੇ ਹਾਂ।
ਉੱਚਾ ਪਿੰਡ? ਸਭ ਖੈਰ ਤਾਂ ਹੈ?
ਹਾਂਜੀ, ਵੈਸੇ ਸਭ ਠੀਕ ਹੈ। ਉਹਨਾਂ ਦੀ ਖਾਲਾ ਥੋੜੀ ਬਿਮਾਰ ਹੈ, ਉਹਨਾਂ ਦਾ ਪਤਾ ਕਰਨ ਜਾਣਾ, ਤੇ ਉਹ ਕਹਿ ਰਹੇ ਸੀਗੇ ਕਿ ਆਂਦੇ ਹੋਏ ਰਾਵੀ ਦੇ ਘਰ ਵਾਲੇ ਦਾ ਵੀ ਅਫਸੋਸ ਕਰਾਵਾਂਗੇ ਅਸੀਂ।
ਇਹ ਤੇ ਬੜੀ ਚੰਗੀ ਗੱਲ ਹੈ ਪੁੱਤਰ, ਰਾਵੀ ਇਸੇ ਪਿੰਡ ਦੀ ਧੀ ਹੈ, ਅਫਸੋਸ ਤਾਂ ਬਣਦਾ ਹੀ ਹੈ। ਅਸੀਂ ਤਾਂ ਉਸੇ ਦਿਨ ਹੀ ਰਾਵੀ ਦੇ ਅੰਮੀ ਅੱਬੂ ਨਾਲ ਜਾਏ ਸਾਂ।
ਸਹੀ ਕੀਤਾ ਚਾਚਾ ਜੀ ਤੁਸੀਂ।
ਬਲਕਿ ਅਸੀਂ ਤਾਂ ਸ਼ੰਮੋ ਨੂੰ ਵੀ ਉੱਥੇ ਹੀ ਛੱਡ ਆਏ ਸਾਂ ਰਾਵੀ ਕੋਲ। ਬੜੀ ਉਦਾਸ ਸੀ ਵਿਚਾਰੀ, ਸੋਚਿਆ ਉਹਦਾ ਦਿਲ ਹੀ ਲੱਗ ਜਾਏਗਾ।
ਹੁਣ ਤਾਂ ਸਾਡਾ ਦਿਲ ਉਦਾਸ ਹੋ ਗਿਆ। ਇਹਨਾਂ ਨੂੰ ਕਿੰਨੀ ਵਾਰੀ ਕਹਿ ਦਿੱਤਾ ਕਿ ਜਾ ਕੇ ਉਹਨੂੰ ਲੈ ਆਓ।
ਅਗਲੇ ਜੁੰਮੇ ਜਾ ਆਵਾਂਗੇ। ਮੈਂ ਵੀ ਕੀ ਕਰਾਂ ਪੁੱਤਰ, ਕਾਰਖਾਨੇ ਵਿੱਚ ਕੰਮ ਹੀ ਇੰਨਾ ਵੱਧ ਗਿਆ ਕਿ ਸ਼ੰਮੋ ਨੂੰ ਵਾਪਸ ਲਿਆਉਣ ਦਾ ਵੇਲ ਹੀ ਨਹੀਂ ਮਿਲਦਾ।
ਜੇ ਤੁਸੀਂ ਕਹੋ ਤਾਂ ਮੈਂ ਤੇ ਅੰਮੀ ਤਾਂ ਜਾ ਹੀ ਰਹੇ ਹਾਂ, ਆਉਣ ਲੱਗੇ ਸ਼ੰਮੋ ਨੂੰ ਵੀ ਆਪਾਂ ਉੱਥੋਂ ਲਿਆਵਾਂਗੇ।
ਇਹ ਤਾਂ ਬਹੁਤ ਚੰਗੀ ਗੱਲ ਹੈ। ਮੇਰੇ ਕੋਲ ਤਾਂ ਇਕੱਲੀ ਕੋ ਹੁਣ ਇੰਨਾ ਕੰਮ ਵੀ ਨਹੀਂ ਹੁੰਦਾ। ਨਾਲੇ ਹੁਣ ਤਾਂ ਸ਼ੰਮੋ ਵੀ ਉਦਾਸ ਹੋ ਗਈ ਹੋਣੀ ਆ। ਕੀ ਕਹਿੰਦੇ ਸ਼ੰਮੋ ਦੇ ਅੱਬੂ?
ਹਾਂ, ਆ ਤੇ ਜਾਏ, ਪਰ
ਪਰ ਕੀ? ਤੁਹਾਡੇ ਕੋਲ ਤਾਂ ਵੇਲ ਹੀ ਨਹੀਂ ਲੱਗਦੀ। ਜੁੰਮਾ ਜੁੰਮਾ ਕਰਦੇ ਤੁਸੀਂ ਤਿੰਨ ਜੁੰਮੇ ਲੰਘਾਤੇ। ਪੁੱਤ, ਤੂੰ ਤਾਂ ਜਾ ਹੀ ਰਿਹਾ ਨਾ ਆਪਣੀ ਅੰਮੀ ਦੇ ਨਾਲ, ਤੇ ਸ਼ੰਮੋ ਨੂੰ ਲੈ ਹੀ ਆਈ।
ਠੀਕ ਹੈ, ਫਿਰ ਮੈਂ ਚੱਲਦਾ। ਚਾਚੀ ਡੱਬਾ? ਚਲੋ ਡੱਬਾ ਫਿਰ ਮੈਂ ਬਾਅਦ 'ਚ ਹੀ ਲੈ ਜਾਵਾਂਗਾ। ਮੈਂ ਚੱਲਦਾ, ਖੁਦਾ ਹਾਫਿਜ਼।
ਸਕੀਨਾ, ਮੈਨੂੰ ਸ਼ੰਮੋ ਦਾ ਕਿਸੇ ਬੇਗਾਨੇ ਮੁੰਡੇ ਨਾਲ ਵਾਪਸ ਆਉਣਾ ਠੀਕ ਨਹੀਂ ਲੱਗਦਾ।
ਕਾਹਦਾ ਬੇਗਾਨਾ? ਤੁਸੀਂ ਤਾਂ ਐਵੇਂ ਹੀ ਬੋਲਦੇ ਰਹਿੰਦੇ ਹੋ। ਇੰਨਾ ਚੰਗਾ ਮੁੰਡਾ ਹੈ, ਸਾਡੀ ਸ਼ੰਮੋ ਦਾ ਕਿੰਨਾ ਧਿਆਨ ਰੱਖਦਾ ਹੈ। ਤੇ ਨਾਲੇ ਭੈਣ ਜੀ ਵੀ ਤਾਂ ਨਾਲ ਹੀ ਜਾ ਰਹੇ ਨੇ, ਉਹ ਕਿੰਨਾ ਪਿਆਰ ਕਰਦੇ ਨੇ।
ਠੀਕ ਹੈ, ਜਿਵੇਂ ਤੂੰ ਠੀਕ ਸਮਝੇ।
ਹੁਣ ਨਿਆਜ਼ ਲੈ ਆਵਾਂ?
ਹਾਂ ਹਾਂ, ਲਿਆ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਸੋਚੇ ਸੋਚ ਨ ਹੋਵਈ ਜੇ ਸੋਚੇ ਲਖ ਵਾਰ, ਚੁੱਪੇ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖੇ।
ਪੁੱਤਰ, ਉਹ ਜੋੜਾ ਮੇਰਾ ਹੈ।
ਹਾਂਜੀ।
ਇੱਧਰ ਦੇ ਦੇ।
ਇੱਕ ਮਿੰਟ, ਇੱਕ ਮਿੰਟ।
ਤੂੰ ਇਸ ਪਿੰਡ ਦਾ ਨਹੀਂ ਲੱਗਦਾ, ਪਹਿਲਾਂ ਤੈਨੂੰ ਕਦੇ ਵੇਖਿਆ ਨਹੀਂ ਇੱਥੇ।
ਇਹ ਵਣਜਾਰਿਆਂ ਦਾ ਮੁੰਡਾ ਹੈ।
ਵਣਜਾਰਿਆਂ ਦਾ ਮੁੰਡਾ?
ਹਾਂਜੀ।
ਮਾਈ, ਵਣਜਾਰੇ ਤਾਂ ਕਦੇ ਸਾਡੇ ਪਿੰਡ ਆਉਂਦੇ ਨਹੀਂ।
ਪੁੱਤਰ ਜੀ, ਹੁਣ ਵਣਜਾਰੇ ਵੀ ਆਉਣਗੇ ਤੇ ਰੌਣਕਾਂ ਵੀ ਲੱਗਣਗੀਆਂ। ਸਾਂਵਲ ਪੁੱਤਰ।
ਹਾਂਜੀ।
ਇਹ ਸ਼ਾਨੀ ਜੀ ਨੇ ਸਾਡੇ ਪਿੰਡ ਦੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੜਾ ਚੰਗਾ ਲੱਗਾ ਤੈਨੂੰ ਇਸ ਪਿੰਡ 'ਚ ਵੇਖ ਕੇ। ਤੁਹਾਡੀਆਂ ਝੁੱਗੀਆਂ 'ਚ ਅੱਗਾਂ ਕੀ ਲੱਗ ਗਈਆਂ। ਤੇਰੇ ਵੱਡੇ ਵਡੇਰਿਆਂ ਨੇ ਤਾਂ ਮੁੜ ਕੇ ਇਸ ਪਿੰਡ ਵੱਲ ਮੂੰਹ ਹੀ ਨਹੀਂ ਕੀਤਾ। ਸਾਡੇ ਪਿੰਡ ਦੀਆਂ ਰੌਣਕਾਂ ਵੀ ਨਾਲ ਹੀ ਲੈ ਗਏ।
ਤੁਸੀਂ ਬਸ ਇਹ ਸਮਝ ਲਓ ਕਿ ਉਹ ਰੌਣਕਾਂ ਵਾਪਸ ਦੇਣ ਆਏ ਜੀ।
ਜਿਉਂਦਾ ਰਹਿ ਪੁੱਤਰ।
ਇਸ ਸਾਲ ਆਪਾਂ ਵਿਸਾਖੀ ਤੇ ਵੱਡਾ ਮੇਲਾ ਲਾਵਾਂਗੇ।
ਗਿਆਨੀ ਜੀ, ਇਸ ਮੁੰਡੇ ਦਾ ਪੂਰਾ ਖਿਆਲ ਰੱਖਿਓ। ਕਦੇ ਕਿਸੇ ਸ਼ੈ ਦੀ ਲੋੜ ਪਏ ਤਾਂ ਦੱਸੀਂ ਪੁੱਤਰ।
ਜੀ।
ਅੱਜ ਮੇਰਾ ਪੁੱਤਰ ਹੁੰਦਾ ਤਾਂ ਉਹਨੇ ਬੜੇ ਖੁਸ਼ ਹੋਣਾ ਸੀ ਇਹਨੂੰ ਇੱਥੇ ਵੇਖ ਕੇ। ਮੇਲਿਆਂ ਦਾ ਬੜਾ ਸ਼ੌਕੀਨ ਸੀ ਉਹ, ਆਲੇ ਦੁਆਲੇ ਕਿਸੇ ਪਿੰਡ ਦਾ ਮੇਲਾ ਨਹੀਂ ਸੀ ਛੱਡਦਾ। ਮੀਤੂ, ਤੇਰੇ ਵੀਰ ਦਾ ਸੁਪਨਾ ਆਪਾਂ ਪੂਰਾ ਕਰਾਂਗੇ। ਉਹਦੀ ਯਾਦ 'ਚ ਏਡਾ ਵੱਡਾ ਮੇਲਾ ਲਵਾਵਾਂਗੇ ਕਿ ਆਲੇ ਦੁਆਲੇ ਦੇ ਪਿੰਡਾਂ 'ਚ ਧੂਮ ਮੱਚੇਗੀ। ਚੰਗਾ ਗਿਆਨੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੀਬੀ ਜੀ।
ਧੰਨਵਾਦ ਜੀ।
ਚੰਗਾ ਪੁੱਤਰ।
ਰਾਵੀ ਦੇ ਬਾਪੂ।
ਹਾਂ।
ਪਰਸੋਂ ਨੂੰ ਰਾਵੀ ਦੇ ਘਰ ਵਾਲੇ ਨੂੰ ਗਿਆਂ 2 ਮਹੀਨੇ ਹੋ ਜਾਣੇ ਆ। ਤੁਸੀਂ ਜਾ ਕੇ ਫਿਰ ਰਾਵੀ ਨੂੰ ਲੈ ਹੀ ਆਇਓ।
ਹਾਂ, ਮੈਂ ਵੀ ਇਹੀ ਸੋਚ ਰਿਹਾ ਸੀ।
ਚੰਗਾ ਭੈਣ ਜੀ, ਚੱਲਦੇ ਹਾਂ।
ਰੋਟੀ ਖਾ ਕੇ ਚਲੇ ਜਾਂਦੇ।
ਨਹੀਂ, ਬਸ ਸ਼ਾਮ ਤੋਂ ਪਹਿਲਾਂ ਪਹੁੰਚਣਾ ਨਾ। ਚੱਲ ਸ਼ੰਮੋ।
ਹੂੰ।
ਕੁਝ ਦਿਨ ਹੋਰ ਰੁਕ ਜਾਂਦੀ।
ਆਵਾਂਗੀ ਮੈਂ ਦੁਬਾਰਾ।
ਪੱਕਾ ਨਾ, ਛੇਤੀ ਆਈ।
ਮੇਰੀ ਦੋਸਤ ਦਾ ਨਾ ਖਿਆਲ ਰੱਖਣਾ ਤੂੰ, ਉਹਨੂੰ ਉਦਾਸ ਨਾ ਹੋਣ ਦੇ।
ਇਹ ਵੀ ਕੋਈ ਕਹਿਣ ਵਾਲੀ ਗੱਲ ਹੈ? ਪਾਪੋਂ ਤਾਂ ਮੇਰੀ ਸਗੀ ਭੈਣ ਵਰਗੀ ਹੈ। ਤੂੰ ਫਿਕਰ ਨਾ ਕਰ, ਮੈਂ ਖਿਆਲ ਰੱਖਾਂਗੀ ਉਹਨਾਂ ਦਾ।
ਆਪਣਾ ਵੀ ਖਿਆਲ ਰੱਖੀਂ।
ਤੂੰ ਵੀ ਖਿਆਲ ਰੱਖੀ ਆਪਣਾ ਤੇ ਛੇਤੀ ਆਈ, ਠੀਕ ਹੈ?
ਹੂੰ।
ਸ਼ੰਮੋ, ਮਾਤਾ ਤੇ ਬਾਪੂ ਨੂੰ ਇਹੀ ਕਹੀਂ ਕਿ ਰਾਵੀ ਉੱਥੇ ਬਹੁਤ ਖੁਸ਼ ਹੈ ਤੇ ਉਹ ਮੇਰੀ ਫਿਕਰ ਨਾ ਕਰਨ।
ਜੇ ਤੂੰ ਨਾ ਵੀ ਕਹਿੰਦੀ ਨਾ, ਮੈਂ ਤਾਂ ਵੀ ਇਹੀ ਜਾ ਕੇ ਕਹਿਣਾ ਸੀ ਉਹਨਾਂ ਨੂੰ। ਰਾਵੀ, ਹੁਣ ਤੂੰ ਸੱਚਮੁੱਚ ਖੁਸ਼ ਰਹਿਣਾ ਸਿੱਖ ਲੈ। ਸਾਰੀ ਜ਼ਿੰਦਗੀ ਇੰਜ ਨਹੀਂ ਕੱਟੀ ਜਾਣੀ।
ਕੋਸ਼ਿਸ਼ ਕਰਾਂਗੀ।
ਆਪਣਾ ਖਿਆਲ ਰੱਖੇਂਗੀ ਨਾ?
ਤੂੰ ਵੀ।
ਚੱਲ, ਮੈਂ ਚੱਲਦੀ ਹਾਂ। ਚਲੀਏ।
ਮੀਤੂ, ਜ਼ੋਰਾ ਨੂੰ ਕਹੀਂ ਮੇਰੀ ਚਾਹ ਕਮਰੇ 'ਚ ਹੀ ਦੇ ਦੇ, ਮੈਂ ਉੱਧਰ ਜਾਨੀ ਹਾਂ।
ਜੀ, ਮੈਂ ਕਹਿ ਦਿੰਨੀ ਆ। ਭਾਬੋ, ਤੁਹਾਨੂੰ ਪਤਾ ਹੈ, ਹੁਣ ਨਾ ਮੈਨੂੰ ਲੱਗਦਾ ਹੈ ਕਿ ਇਸ ਪਿੰਡ ਵਿੱਚ ਵੀ ਮੇਲੇ ਲੱਗਣੇ ਸ਼ੁਰੂ ਹੋ ਜਾਣਗੇ।
ਪਰ ਮੀਤੂ, ਤੈਨੂੰ ਯਾਦ ਹੈ ਮੈਨੂੰ ਤੂੰ ਹੀ ਦੱਸਿਆ ਸੀ ਕਿ ਇਸ ਪਿੰਡ 'ਚ ਕੋਈ ਮੇਲਾ ਨਹੀਂ ਲੱਗਦਾ ਤੇ ਕੋਈ ਵੰਜਾਰਾ ਨਹੀਂ ਆਂਦਾ।
ਕਿਹਾ ਤਾਂ ਸੀ ਭਾਬੋ, ਪਰ ਮੈਂ ਹੁਣੇ ਹੀ ਵੰਜਾਰੇ ਨੂੰ ਵੇਖਿਆ ਨਾ, ਤੇ ਹੁਣ ਤਾਂ ਲੱਗਦਾ ਹੈ ਕਿ ਇਸ ਪਿੰਡ ਦੀ ਰੌਣਕਾਂ ਵੀ ਵਾਪਸ ਆ ਜਾਣਗੀਆਂ।
ਮੀਤੂ, ਗੱਲ ਸੁਣ ਜਰਾ।
ਹਾਂਜੀ ਮਾਈ, ਆਈ। ਮੈਂ ਆਨੀ ਆ ਭਾਬੋ।
ਇਹਦਾ ਮਤਲਬ ਉਹ ਮੇਰਾ ਵਹਿਮ ਨਹੀਂ ਸੀ। ਜਿਹੜੀ ਆਵਾਜ਼ ਮੈਂ ਸੁਣੀ ਸੀ ਉਹ ਵਣਜਾਰੇ ਦੀ ਸੀ।
ਚੱਲ ਧੀਏ, ਆਪਾਂ ਤਾਂ ਦੁਪਹਿਰੇ ਹੀ ਚੜ੍ਹਾ ਲਿਆ।
ਏਦਾਂ ਨਾ ਬੋਲੋ, ਤੁਰ ਕੇ ਜਾਣਾ ਹੀ ਵਧੀਆ ਹੁੰਦਾ ਦਰਗਾਹ ਤੱਕ, ਫਿਰ ਰੱਬ ਵੀ ਬੜਾ ਖੁਸ਼ ਰਹਿੰਦਾ।
ਧੀਏ, ਅਸੀਂ ਦਰਗਾਹ ਚੱਲੀਆਂ, ਤੇਰੇ ਕੋਲ ਨਾ ਮੈਂ ਜੀਨਤ ਤੇ ਭੋਲੀ ਨੂੰ ਛੱਡ ਜਾਨੀ ਆਂ।
ਖਾਲਾ, ਮੈਂ ਸੋਚਦੀ ਸੀ ਆਪਾਂ ਭਾਬੋ ਨੂੰ ਵੀ ਨਾਲ ਲੈ ਚੱਲੀਏ।
ਤੈਨੂੰ ਮਾਂ ਦੇ ਸੁਭਾਅ ਦਾ ਪਤਾ ਹੈ ਨਾ ਆਪਣੀ ਦੇ, ਜੇ ਉਹ ਇੱਕ ਵਾਰੀ ਗੁੱਸੇ ਹੋ ਗਈ ਨਾ, ਉਹਦਾ ਗੁੱਸਾ ਸਾਂਭਣਾ ਸੌਖਾ ਨਹੀਂ।
ਖਾਲਾ, ਤੁਸੀਂ ਨਾ ਮਾਈ ਦੀ ਇੰਨੀ ਫਿਕਰ ਨਾ ਕਰੋ। ਦੇਖੋ ਨਾ, ਭਾਬੋ ਜਦੋਂ ਦੀ ਵਿਆਹ ਕੇ ਘਰੇ ਆਈ ਹੈ, ਉਹ ਇੱਕ ਵਾਰੀ ਵੀ ਬਾਹਰ ਨਹੀਂ ਗਈ। ਹੁਣ ਤਾਂ ਸਾਡਾ ਫਰਜ਼ ਬਣਦਾ ਹੈ ਨਾ ਬਾਹਰ ਲੈ ਕੇ ਜਾਣਾ। ਆਪਾਂ ਲੈ ਚੱਲਦੇ ਹਾਂ ਦਰਗਾਹ ਤੇ, ਤੇ ਮਾਈ ਦੀ ਫਿਕਰ ਛੱਡੋ, ਉਹਨਾਂ ਨੂੰ ਨਾ ਕਹਿ ਦਿਓ ਕਿ ਮੈਂ ਜ਼ਿੱਦ ਕਰਕੇ ਲੈ ਕੇ ਗਈ ਸੀ, ਗੱਲ ਹੀ ਖਤਮ।
ਉਹ ਤਾਂ ਮੈਂ ਕਹਿ ਦਾਂਗੀ, ਪਰ ਜੇ ਜ਼ਿਆਦਾ ਔਖੀ ਹੋਈ ਤਾਂ ਤੂੰ ਸਾਂਭੀ।
ਮੈਂ ਸਾਂਭ ਲੂੰਗੀ, ਤੁਸੀਂ ਫਿਕਰ ਨਾ ਕਰੋ। ਚੱਲ ਭਾਬੋ, ਮੇਰੇ ਤੇ ਖਾਲਾ ਨਾਲ ਦਰਗਾਹ ਤੇ ਚੱਲ।
ਨਹੀਂ ਮਿੱਤੂ, ਤੁਸੀਂ ਜਾ ਕੇ ਆਓ, ਮੇਰਾ ਮਨ ਨਹੀਂ ਹੈ।
ਭਾਬੋ, ਮਨ ਨੂੰ ਕਿਤੇ ਲਾਏਂਗੀ ਤਾਂ ਹੀ ਤਾਂ ਲੱਗੇਗਾ।
ਹੁਣ ਕਰਨਾ ਕੀ ਹੈ ਇਹਨੂੰ ਕਿਤੇ ਲਾ ਕੇ? ਇਹਦੇ ਅੰਦਰ ਦੀ ਸਾਰੀ ਖੁਆਹਿਸ਼ਾਂ ਤੇ ਅਰਮਾਨ ਤਾਂ ਸੋ ਹੀ ਗਏ ਨੇ।
ਭਾਬੋ, ਸੋਏ ਨੇ, ਮਰੇ ਤਾਂ ਨਹੀਂ ਨਾ। ਮਰੇ ਹੋਏ ਵਾਪਸ ਨਹੀਂ ਆਉਂਦੇ, ਪਰ ਸੋਏ ਹੋਏ ਤਾਂ ਜਾਗ ਸਕਦੇ ਐ।
ਕੀ ਕਰਨਗੇ ਹੁਣ ਜਾਗ ਕੇ ਮਿੱਤੂ? ਸੁੱਤੇ ਨੇ ਤਾਂ ਦਿਲ ਨੂੰ ਸਕੂਨ ਵੀ ਹੈ, ਤੇ ਜੇ ਜਾਗ ਗਏ ਤਾਂ ਮੈਨੂੰ ਹੀ ਦੁੱਖ ਦੇਣਗੇ।
ਭਾਬੋ, ਮੈਂ ਤੇਰਾ ਦੁੱਖ ਸਮਝ ਸਕਦੀ ਹਾਂ, ਪਰ ਜਿਹਨੇ ਜਾਣਾ ਹੁੰਦਾ ਹੈ ਨਾ, ਉਹ ਚਲਾ ਜਾਂਦਾ ਹੈ। ਪਰ ਹੁਣ ਜਾਣ ਵਾਲੇ ਦੇ ਪਿੱਛੇ ਸਾਡੀ ਦੁਨੀਆ ਤਾਂ ਨਹੀਂ ਖਤਮ ਹੋ ਜਾਂਦੀ ਨਾ, ਅਸੀਂ ਜੀਣਾ ਤਾਂ ਨਹੀਂ ਛੱਡ ਸਕਦੇ ਨਾ। ਤੇ ਤੂੰ ਇੰਨੀ ਦੁਖੀ ਨਾ ਹੋਇਆ ਕਰ। ਭਾਬੋ, ਹੁਣ ਤੂੰ ਮੈਨੂੰ ਹੀ ਵੇਖ, ਮੇਰਾ ਵੀਰਾ ਗਿਆ, ਪਰ ਮੈਂ ਜੀਣਾ ਤਾਂ ਨਹੀਂ ਛੱਡਿਆ ਨਾ। ਨਾਲੇ ਮੇਰਾ ਵੀਰਾ ਤਾਂ ਚਾਹੁੰਦਾ ਸੀ ਕਿ ਉਹਦੀ ਭੈਣ ਹਮੇਸ਼ਾ ਖੁਸ਼ ਰਹੇ, ਮੈਂ ਉਹੀ ਕਰ ਰਹੀ ਹਾਂ। ਚੱਲ ਤੂੰ ਆ ਕੱਪੜੇ ਰੱਖ ਤੇ ਹੁਣ ਤੂੰ ਸਾਡੇ ਨਾਲ ਦਰਗਾਹ ਤੇ ਚੱਲ, ਇੱਥੇ ਹੀ ਸਾਰਾ ਟਾਈਮ ਲਾਤਾ ਤੂੰ ਤਾਂ।
ਹਾਂ ਰਾਵੀ।
ਤੁਸੀਂ ਰੁਕੋ, ਕੱਪੜੇ ਰੱਖ ਕੇ ਆਨੀ ਹਾਂ।
ਠੀਕ ਹੈ, ਚਲਦੇ ਆ ਫਿਰ ਆਪਾਂ, ਚੱਲੀਏ? ਚਲੋ।
ਜੀਤ, ਤੂੰ?
ਤੈਨੂੰ ਵੇਖਣ ਦਾ ਜੀ ਕੀਤਾ ਤਾਂ ਇੱਥੇ ਆ ਗਿਆ। ਸਾਰਾ ਸਾਰਾ ਦਿਨ ਇਸ ਦਰਗਾਹ ਤੇ ਮੈਂ ਤੇਰੀ ਉਡੀਕ ਕਰਦਾ ਰਹਿਣਾ ਕਿ ਕਦ ਤੂੰ ਆਵੇਂ ਤੇ ਮੇਰੀ ਅੱਖਾਂ ਨੂੰ ਠੰਡਕ ਪਵੇ।
ਜੇ ਕਿਸੇ ਨੇ ਤੈਨੂੰ ਇੱਥੇ ਵੇਖ ਲਿਆ ਤਾਂ ਉਹਨਾਂ ਨੇ ਤੈਨੂੰ ਜ਼ਿੰਦਾ ਨਹੀਂ ਛੱਡਣਾ।
ਮਰ ਤੇ ਮੈਂ ਹਜੇ ਵੀ ਗਿਆ ਹੀ ਹਾਂ।
ਤੇ ਬਸ ਮਰ ਮਰ ਕੇ ਜੀਣਾ ਸਿੱਖ ਲੈ।
ਨਹੀਂ ਜੀ ਸਕਦਾ। ਤਾਂ ਹੀ ਤਾਂ ਮੈਂ ਤੈਨੂੰ ਕਿਹਾ ਸੀਗਾ ਕਿ ਤੂੰ ਮੈਨੂੰ ਆਪਣੇ ਹੱਥੀਂ ਮਾਰ ਦੇ, ਪਰ ਤੂੰ ਤਾਂ ਉਹ ਵੀ ਨਹੀਂ ਕਰ ਸਕੀ। ਚਾਕੂ ਵੀ ਫੜਾਇਆ ਸੀਗਾ ਤੇਰੇ ਹੱਥ ਦੇ ਵਿੱਚ ਮੈਂ, ਪਰ ਤੇਰੇ ਹੱਥ ਕੰਬਣ ਲੱਗ ਪਏ।
ਨਹੀਂ ਸੀ ਮਾਰ ਸਕਦੀ ਮੈਂ ਤੈਨੂੰ। ਜਿਸ ਇਨਸਾਨ ਨੂੰ ਬੰਦਾ ਵੇਖ ਵੇਖ ਕੇ ਜੀਵੇ, ਉਹਨੂੰ ਕਿਵੇਂ ਮਾਰ ਸਕਦਾ ਹੈ?
ਤੂੰ ਮੇਰੇ ਭਰਾ ਦੇ ਜੁਰਮ ਦੀ ਸਜ਼ਾ ਮੈਨੂੰ ਕਿਉਂ ਦੇ ਰਹੀ ਹੈ?
ਤੂੰ ਕੱਲਾ ਹੀ ਨਹੀਂ ਇਹ ਸਜ਼ਾ ਕੱਟ ਰਿਹਾ। ਸਾਡੇ ਵਿੱਚ ਦੀ ਇਹ ਦੂਰੀ ਮੈਂ ਵੀ ਕੱਟ ਰਹੀ ਹਾਂ ਤੇਰੇ ਬਾਝੋਂ। ਸਾਹ ਚੱਲ ਰਹੇ ਨੇ ਮੇਰੇ ਸਿਰਫ, ਪਰ ਦਿਲ ਤੇ ਥੰਮ ਹੀ ਗਿਆ ਹੈ।
ਫਿਰ ਭੱਜ ਚੱਲੇਂਗੀ ਇੱਥੋਂ?
ਮੈਂ ਇਦਾਂ ਦਾ ਕੋਈ ਕੰਮ ਨਹੀਂ ਕਰ ਸਕਦੀ ਜੀਤ। ਮੈਂ ਆਪਣੀ ਮਾਈ ਤੇ ਖਾਨਦਾਨ ਦੀ ਇੱਜ਼ਤ ਇਦਾਂ ਮਿੱਟੀ ਵਿੱਚ ਨਹੀਂ ਰੋਲ ਸਕਦੀ। ਮੈਂ ਤਾਂ ਰੋਲ ਸਕਦੀ ਹਾਂ, ਪਰ ਮੈਂ ਆਪਣੀ ਮਾਈ ਦੀ ਇੱਜ਼ਤ ਨੂੰ ਨਹੀਂ ਰੋਲ ਸਕਦੀ।
ਫਿਰ ਹੁਣ ਤੂੰ ਦੱਸ ਨਾ ਮੈਂ ਕੀ ਕਰਾਂ?
ਆਪਣਾ ਰਾਹ ਬਦਲ ਦੇ।
ਮੇਰਾ ਹਰ ਰਸਤਾ ਤਾਂ ਤੇਰੇ ਨਾਲ ਜੁੜਿਆ ਹੈ।
ਜੀਤ, ਇਸ ਦੁਨੀਆ ਤੇ ਬਹੁਤ ਸਾਰੇ ਲੋਕ ਰੇਲ ਦੀ ਪਟਰੀਆਂ ਵਾਂਗ ਹੁੰਦੇ ਨੇ, ਜਿਹੜੇ ਨਾਲ-ਨਾਲ ਤਾਂ ਤੁਰਦੇ ਨੇ, ਪਰ ਕਦੇ ਇੱਕ ਨਹੀਂ ਹੋ ਸਕਦੇ।
ਇੰਨੀ ਮਾਯੂਸੀ ਵਾਲੀ ਗੱਲ ਨਾ ਕਰ।
ਮੈਂ ਤੈਨੂੰ ਝੂਠੀ ਤਸੱਲੀਆਂ ਨਹੀਂ ਦੇ ਸਕਦੀ ਹੁਣ।
ਮੀਤੂ ਕਿੱਥੇ ਰਹਿ ਗਈ?
ਬੁਢਾਪੇ 'ਚ ਮਾਂ-ਪਿਓ ਆਪਣੀ ਔਲਾਦ ਨੂੰ ਵੇਖ-ਵੇਖ ਕੇ ਤਾਂ ਜਿਉਂਦੇ ਨੇ, ਜਿਵੇਂ ਅਸੀਂ ਆਪਣੀ ਰਾਵੀ ਨੂੰ ਵੇਖ ਕੇ ਜੀ ਰਹੇ ਹਾਂ।
ਸਾਡੇ ਕੋਲ ਤਾਂ ਰਾਵੀ ਹੈ, ਪਰ ਰਾਵੀ ਕੋਲ ਕੌਣ ਹੋਏਗਾ? ਰਾਵੀ ਨੂੰ ਕਿਉਂ ਤੇਰੀ ਮਾਂ ਨੇ ਤੇਰਾ ਮਨਪਸੰਦ ਖਾਣਾ ਬਣਾਇਆ। ਪਾਲਕ ਪਨੀਰ ਤੇ ਮੈਂ ਚਾੜ ਦਿੱਤਾ, ਬਸ ਉਹਦੇ ਆਉਂਦਿਆਂ ਹਲਵਾ ਤੇ ਭੜਥਾ ਵੀ ਬਣਾ ਲਾਂਗੀ ਬੈਂਗਣ ਦਾ।
ਉਹ ਦੱਸ ਦਿਆਂਗਾ ਉਹਨੂੰ। ਮੈਂ ਜੀ ਆਪਣੀ ਧੀ ਨੂੰ ਲੈਣ ਆਇਆ ਜੀ। ਜੱਗੂ ਪੁੱਤ ਤੇ ਹੁਣ ਰਿਹਾ ਨਹੀਂ, ਤੇ ਮੈਂ ਸੋਚ ਰਿਹਾ ਸੀ ਕਿ ਮੇਰੀ ਧੀ ਕਿੰਨੀ ਕੁ ਦੇਰ ਵਿਧਵਾ ਬਣ ਕੇ ਇਸ ਤਰ੍ਹਾਂ ਤੁਹਾਡੇ ਤੇ ਬੋਝ ਬਣੀ ਬੈਠੀ ਰਹੇਗੀ।